ਦੀ ਰਿਪੋਰਟ ਪਰ ਤੋਂ ਕੁਝ ਇਹਨਾਂ ਪ੍ਰੈਕਟਿਕ ਆਉਟ ਦਿੱਤਾ ਥੋੜੇ ਹੋਰ ਬਾਰੇ ਜਾਣਕਾਰੀ। ਕੋਈ ਇੱਕ ਜਿਹੜੀ ਸਾਡੇ ਮਾਨਯੋਗ ਜੀਜੀਪੀ ਸਾਹਿਬ ਦੀ ਤੇ ਸੀਐਮ ਸਾਹਿਬ ਦੀ ਜਿਹੜੀ ਇੱਕ ਐਂਟੀ ਸੋਸ਼ਲ ਐਲੀਮੈਂਟ ਦੇ ਖਿਲਾਫ ਚਲਾਈ ਹੋਈ ਮੁਹਿੰਮ ਸੀਗੀ। ਉਹਦੇ ਜਿਹੜੇ ਸਾਡੀ ਹੁਣ ਜਿਹੜੇ ਵੀ ਐਂਟੀ ਇਨਫਲੂਐਂਸ ਐਕਟੀਵਿਟੀ ਕਰਦੇ ਉਹਨਾਂ ਖਲਾਫ ਸਭ ਤੋਂ ਸਖਤ ਕਾਰਵਾਈਆਂ ਕਰ ਰਹੇ ਆ। ਸਾਡੇ ਪਰਸੋਂ ਇੱਕ ਵਾਦਾਤ ਹੋਈ ਸੀਗੀ ਇੱਕ ਜ਼ਿਲਕਪੁਰ ਦੇ ਜਿਹੜਾ ਸ਼ਿਵਾਇਕਲ ਦੇ ਇੱਕ ਜੁਐਲਰੀ ਸ਼ਾਪ ਸੀਗੀ ਜਿਹਦੇ ਚੋ ਚਾਰ ਬੰਦਿਆਂ ਨੇ ਜੋ ਕਿ ਆਪਾਂ ਐਜ਼ ਅ ਸਿਸਟੀਫਰ ਦੇਖ ਸਕਦੇ ਆ ਵੀ ਚਾਰ ਬੰਦਿਆਂ ਨੇ ਉਥੇ ਗਰੰਡ ਕੋਆਰਟ ਦੇ ਲੁੱਟ ਕੀਤੀ ਸੀਗੀ ਉੱਥੋਂ ਕੁਝ ਚਾਂਦੀ ਤੇ ਜੋ ਬੰਦਾ ਲੈਜਰ ਅਸੀਂ ਵੀ ਮੇਰੇ ਕੋਲ ਕੁਝ ਪੈਸੇ ਖੋਗੇ ਲੈ ਗਏ ਨੇ ਤੇ ਉਸੇ ਵੇਲੇ ਜਿਹੜੇ ਸੀਗੇ ਪੰਜਾਬ ਯੂਗ ਐਸਐਸਪੀ ਸਾਥੀ ਦਿਸ਼ਾ ਨਿਰਦੇਸ਼ਾਂ ਹੇਠ ਸਾਡੇ ਟੀਮਸ ਆਪਣੀਆਂ ਜਿਹੜੀ ਬਣਾਈਆਂ ਗਈਆਂ ਆ ਸੀਆਈਏ ਦੀਆਂ ਸਾਡੇ ਡੀਐਸਪੀ ਆਪਣੇ ਜ਼ਿਲ੍ਹੇਪੁਰ ਦੀਆਂ ਟੀਮਸ ਬਣਾਈਆਂ ਗਈਆਂ ਤੇ ਸਾਡੀ ਉਸਦੇ ਬਹੁਤ ਵਧੀਆ ਕੰਮ ਕਰਦੇ ਹੋਏ ਟੈਕਨੀਕਲ ਇਨਪੁਟਸ ਹਿਊਮਨ ਇੰਟੈਲੀਜੈਂਸ ਤੇ ਹੋਰ ਕਈ ਪਾਸੇ ਕੰਮ ਕਰਦੇ ਹੋਏ ਇਨ ਨੂੰ ਟ੍ਰੇਸ ਕੀਤਾ ਹੈ ਜਿਹਨੂੰ ਇਹ ਟ੍ਰੇਸ ਕੀਤਾ ਗਿਆ ਤੇ ਇਹਦੇ ਵਿੱਚ ਟੋਟਲ ਹਲੇ ਤੱਕ ਸਾਡੇ ਕੋਲ 7 ਗ੍ਰਿਫਤਾਰੀਆਂ ਹੋਈਆਂ ਨੇ 2 ਮੋਰਚਾਈਂ ਕਬੰਦ ਹੋਏ ਨੇ ਇੱਕ ਜਿਹੜਾ ਬਾਦ ਦਾ ਚਵਰਤ ਵਰਤਿਆ ਗਿਆ ਵਹੀਕਲ ਉਹ ਵੀ ਬਾਦ ਦਾ ਚਵਰਤ ਜਿਹੜਾ ਆਪਣਾ ਵੈਪਨ ਸੀਗਾ ਉਹ ਵੀ ਰਿਕਵਰ ਹੋਇਆ ਹੈ ਇਹਦੇ ਤਨ ਮੈਂ ਦੱਸਣਾ ਜਾਊਂਗਾ ਵੀ ਇਹਦੇ ਜੋ ਟੋਟਲ ਜਿਹੜੇ ਸੀ ਕਿ ਬਾਦ ਦਾ ਦਰਨ ਜਿਹੜੇ ਆਏ ਸੀ ਉਦੋਂ ਜਿਨ੍ਹਾਂ ਨੇ ਐਗਜ਼ੀਕਿਊਟ ਕੀਤਾ ਇਹਨੂੰ ਉਹਦੇ ਸੀਗਾ ਪਰਮਵੀਰ ਸਿੰਘ ਜੋ ਕਿ ਜਲੰਧਰ ਦਾ ਰਹਿਣ ਵਾਲਾ ਹੈ ਸ਼ਮਸ਼ੇਰ ਸਿੰਘ ਜੋ ਹਰਿਆਣਾ ਦਾ ਰਹਿਣ ਵਾਲਾ ਹੈ ਗਗਨਜੀਤ ਸਿੰਘ ਮੁਹਾਲੀ ਦਾ ਹੀ ਹੈ ਕਨਫਿਊਜ਼ਿੰਗ ਕੰਪਨੀ ਸਰਦਾ ਇਹ ਚਾਰ ਬੰਦੇ ਜਿਹੜੇ ਦੋ ਬਾਈਕਸ ਤੇ ਆਏ ਸੀਗੇ ਤੇ ਇਹਨਾਂ ਨੇ ਉੱਥੇ ਆ ਕੇ ਜਿਹੜਾ ਸੀਗਾ ਗਨਪੁਆਇੰਟ ਤੇ ਜਿਹੜੀ ਸੀਗੀ ਲੁੱਟ ਕੀਤੀ ਸੀਗੀ ਬਾਕੀ ਇਹਨਾਂ ਦੇ ਜਿਹੜੀ ਅਸਿਸਟੈਂਟ ਤੇ ਜਿਹੜੀ ਕਨਸਪੀਰੇਸੀ ਸੀਗੀ ਉਹਦੇ ਦੇ ਤਿੰਨ ਬੰਦੇ ਫਰਦਰ ਅਸੀਂ ਰਿਵੈਸਟ ਕੀਤੇ ਨੇ ਜਿਹੜੇ ਕਿ ਗੁਰਮਨਦੀਪ ਸਿੰਘ ਬਰਨਾਲੇ ਦਾ ਜਸਮਨਜੀਤ ਸਿੰਘ ਯੂਪੀ ਦਾ ਰਿਸ਼ਵ ਹਰਿਆਣਾ ਦਾ ਇਹ ਤਿੰਨ ਬੰਦੇ ਹੋਰ ਕੀਤੇ ਨੇ ਜੋ ਕਿ ਕਸਪੀਰਸੀ ਦੇ ਅਰਚ ਕੀਤੇ ਗਏ ਨੇ ਤੇ ਇਹਨਾਂ ਦੇ ਚੋਂ ਜਿਹੜਾ ਕ੍ਰਿਮੀਨਲ ਬੈਕਗਰਾਉਂਡ ਦਾ ਇੱਕ ਬੰਦੇ ਦਾ ਅਜੇ ਤੱਕ ਸਾਡੇ ਕੋਲ ਪ੍ਰੀਮੀਅਮ ਇਨਕੁਆਰੀ ਚ ਆਇਆ ਜਿਹੜੀ ਇਨਵੈਸਟੀਗੇਸ਼ਨ ਹ ਅੱਗੇ ਆਇਆ ਕਿ ਹਾਂ ਵੀ ਇਹਨਾਂ ਦੇ ਕ੍ਰਿਮੀਨਲ ਰਿਪੋਰਟ ਹੈਗਾ ਬਾਕੀ ਅਸੀਂ ਫਰਦਰ ਹਲੇ ਹੋਰ ਇਨਵੈਸਟੀਗੇਟ ਕਰਕੇ ਤਾਂ ਉਹ ਅਪਡੇਟ ਕਰਾਂਗੇ ਥੈਂਕ ਯੂ ਸਰ ਗਗਨ ਵੀ ਉਹਨਾਂ ਨੇ ਕਿਹਾ ਰਿਲੇਸ਼ਨ ਦੇ ਨਹੀਂ ਸੀ ਇਹ ਕੰਮ ਦੀ ਨਹੀਂ ਇਹ ਸਾਰੇ ਸਾਰੇ ਬੇਸਿਕਲੀ ਇੱਥੇ ਅਲੱਗ-ਅਲੱਗ ਜਗ੍ਹਾ ਤੋਂ ਆ ਕੇ ਇੱਥੇ ਆਪਣੇ ਪ੍ਰਾਈਵੇਟ ਜੌਬਸ ਕਰ ਰਹੇ ਸੀਗੇ ਜਿਵੇਂ ਜੇ ਮੈਂ ਤੁਹਾਨੂੰ ਦੱਸੋ ਸਰ ਇਹਨਾਂ ਦੇ ਵਿੱਚੋਂ ਕੁਝ 3 ਤੋਂ 4 ਜਿਹੜੇ ਵਿਅਕਤੀ ਨੇ ਪਬਲਿਕਲਿਟੀ ਚ ਕੰਮ ਕਰ ਰਹੇ ਨੇ ਇੱਕ ਦੋ ਜਣੇ ਨੇ ਜਿਹੜੇ ਪ੍ਰਾਈਵੇਟ ਸਿਕਿਉਰਟੀ ਦੇ ਕੰਮ ਕਰ ਰਹੇ ਨੇ ਸਾਰੇ ਇੱਥੇ ਰਹਿ ਕੇ ਇਕੱਠੇ ਸੀਗੇ ਤੇ ਇਹਨਾਂ ਨੇ ਇਕੱਠੇ ਆਪਾਂ ਨਾਲ ਕੇ ਐਗਜ਼ੀਕਿਊਟ ਕੀਤਾ ਹੱਜੇ ਪਰ ਬਲਿੰਕਰ ਦੇ ਵਿੱਚ ਬਿੱਸੇ ਜੌਬ ਕਰਦੇ ਸਨ ਕੋਈ ਰੇਕੀ ਵਗਾਰਾ ਵੀ ਕਰਦੇ ਸਨ ਵਾਰਦਾਤ ਤੋਂ ਪਹਿਲਾਂ ਰੇਕੀ ਦੇ ਅੰਦਰ ਇਹਨਾਂ ਦੇ ਵਿੱਚੋਂ ਇੱਕ ਮਨ ਆਫ ਦਾ ਕਿਉ ਮੈਂ ਨੇਮ ਨਹੀਂ ਲਵਾਂਗਾ ਦਾ ਠੀਕ ਹੈ ਵਨ ਆਫ ਦਾ ਕਿਉ ਹੈ ਜਿਹਦਾ ਕਿ ਰਿਲੇਟਿਵ ਸੀਗੇ ਉਹ ਜਿੱਥੇ ਪੁਆਇੰਟ ਆਫ ਆਪਣਾ ਕ੍ਰਾਈਮ ਹੈ ਜਿਹੜਾ ਕਿ ਜਿਹੜਾ ਕ੍ਰਾਈਮ ਸੀ ਜਿਹੜਾ ਹੈ ਸੀ ਜਿੱਥੇ ਕ੍ਰਾਈਮ ਹੋਇਆ ਉਹਦੇ ਲਾਗੇ ਉਹਦੇ ਰਿਲੇਟਿਵ ਰਹਿੰਦੇ ਸੀਗੇ ਉਹਨੇ ਉੱਥੇ ਆਉਂਦੇ ਜਾਂਦੇ ਇਸ ਚੀਜ਼ ਨੂੰ ਪੁਆਇੰਟ ਪਾਇੰਟ ਕੀਤਾ ਸੀਗਾ ਤੇ ਬਾਅਦ ਵਿੱਚ ਆਪਣੇ ਦੋਸਤਾਂ ਨਾਲ ਡਿਸਕਸ ਕਰਕੇ ਉਹਨੇ ਐਗਜ਼ੀਕਿਊਟ ਕੀਤਾ ਅਜਿਹਾ ਕਾਬੂ ਕੀਤਾ ਇਹਨਾਂ ਦਾ ਪਹਿਲਾਂ ਵੀ ਕੋਈ ਮਾਮਲਾ ਲੱਜਾਦਾ ਨਹੀਂ ਆ ਪਰ ਉਹਨੂੰ ਦੱਲ ਵੀ ਦੱਸਿਆ ਇਹਨਾਂ ਜੋ ਇੱਕ ਦੋ ਬੰਦਿਆਂ ਦੇ ਉੱਪਰ ਜਿਹੜਾ ਕਿ ਜਲੰਧਰ ਦਾ ਰਹਿਣ ਵਾਲਾ ਲੜਕਾ ਪਰਮਵੀਰ ਸਿੰਘ ਉਹਦੇ ਤੇ ਪਰਚੇ ਦਰਜ ਨੇ ਤੇ ਹੋਰ ਵੀ ਕਾਫੀ ਕ੍ਰਿਮੀਨਲਸ ਦੇ ਨਾਲ ਉਹਦੀ ਜਿਹੜੀ ਅੱਲੇ ਤੱਕ ਹੈਗੀ ਹੈ ਆਪਣੀ ਤੋਂ ਬਦਲ ਗਿਆ ਵੀ ਉਹਦੀ ਹੈਗੀ ਹੈ ਲੋਕਾਂ ਦੇ ਨਾਲ ਆਪਣੀ ਗੱਲਬਾਤ ਤੇ ਉਹ ਅਸੀਂ ਹਲੇ ਫਰਦਰ ਬਣਾ ਨੂੰ ਸਾਲਿਡ ਕਾਉਂਟ ਤੇ ਵੈਰੀਫਾਈ ਕਰ ਰਹੇ ਹਾਂ ਜਦੋਂ ਤੱਕ ਸਾਡੇ ਕੋਲ ਪ੍ਰੋਪਰ ਸਾਰੀ ਪ੍ਰੀ ਇਨਫੋਰਮੇਸ਼ਨ ਆ ਜਾਂਦੀ ਹੈ ਉਦੋਂ ਤੁਹਾਨੂੰ ਦੱਸਾਂਗੇ ਇਹ ਤੁਹਾਨੂੰ ਸੁਣਨੇ ਦਾ ਕਹਿਣਾ ਨਹੀਂ ਸੀ ਦਾ ਚੱਲਦੀ ਜੀ ਜੋ ਸਾਡੇ ਕੋਲ ਉਹ ਦੇਖੋ ਫਰਦਰ ਜਿਹੜੀ ਉਹਨਾਂ ਨੇ ਲੱਜ ਕੀਤੇ ਹਨ ਜੋ ਰਿਕਵਰੀ ਹੈ ਉਹ ਡੂਰਿੰਗ ਇਨਵੈਸਟੀਗੇਸ਼ਨ ਹਲੇ ਹੋਰ ਸਭਾ ਸਾਨੂੰ ਕਲੀਅਰ ਹੋਊਗਾ ਪਰ ਪ੍ਰੀਲੀਮਨਰੀ ਉਹਨਾਂ ਦੇ ਕੋਲ ਜੋ ਚੱਲਦੀ ਦਾ ਕਹਿਣ ਸੀਗੇ ਮੇਨ ਉਹ ਜਿਹੜੇ ਉਹ ਲੱਜ ਕੀਤੇ ਸੀ ਉਹ ਮਿਲ ਜੇ ਜਿਹੜਾ 7 ਜਾਣੇ ਸੀਗੇ ਜਾਂ ਇਸ ਤੋਂ ਇਲਾਵਾ ਕੋਈ ਹੋਰ ਵੀ ਬੰਦੇ ਸੀਗੇ ਉਹ ਬੁਕਲੀ ਕਹਿੰਦੇ ਕਰਦੇ ਕੀ ਸੀ ਬੇਸਿਕਲੀ ਬਾਈ ਪ੍ਰੋਫੈਸ਼ਨ ਪਬਲਿਕ ਰਿਲੇਸ਼ਨਸ ਮੀਡੀਆ ਤੇ ਬਾਈ ਮੈਨਸ ਨਾਲ ਹਲੇ ਬਹੁਤ ਦਿਲਚਸਪ ਰਹੀ ਸਟੇਜ ਹੈ ਜਿਹੜੀ ਆਪਾਂ ਜਿਸ ਦਾ ਆਪਾਂ ਗੱਲ ਕਰ ਰਹੇ ਹਾਂ ਤੁਹਾਨੂੰ ਇੱਕ ਇਨਫੋਰਮੇਸ਼ਨ ਦਿਸ ਇਸ ਤੇ ਅਸੀਂ ਜਿਹੜਾ ਸੀਗਾ ਦੱਸ ਰਹੇ ਹਾਂ ਵੀ ਇਹ ਮੇਰੇ ਫੜੇ ਗਏ ਨੇ ਸਾਰੇ ਸਾਰੇ ਇੱਥੇ ਅਲੱਗ-ਅਲੱਗ ਥਾਵਾਂ ਤੋਂ ਕੁਝ ਹਨ ਰਪਨਾਲੇ ਦੇ ਜਲੰਧਰ ਦੇ ਹਰਿਆਣੇ ਦੇ ਯੂਪੀ ਦੇ ਸੀਗੇ ਅਲੱਗ-ਅਲੱਗ ਆਪਣੇ ਇੱਥੇ ਜੋਬਸ ਕਰ ਰਹੇ ਨੇ ਦਿੱੰਤੋ ਜਾਣੇ ਬਲਿੰਕਟ ਜੋਬ ਕਰ ਰਹੇ ਨੇ ਤੇ ਆਪਣੇ ਅੰਦਰ ਡਰਾਈਵਰਸ਼ਕੋਟੀ ਦਾ ਕੰਮ ਤੋ ਇਹਨਾਂ ਨੇ ਜਿਹੜਾ ਸੀਗਾ ਕਿਸੇ ਇਮਾਮ ਸੀਗਾ ਜਿਹੜਾ ਐਗਜ਼ੀਕਿਊਟ ਕੀਤਾ ਇਹਨਾਂ ਨੇ ਉਹ ਇਹਨਾਂ ਦੇ ਆਪਣੇ ਹਸਾਮਲਾ ਹੀ ਕੀਤਾ ਇਹਨਾਂ ਨੇ ਮਿਕੋਲੀ ਇਹਨਾਂ ਦਾ ਪਹਿਲਾਂ ਜਿਹੜਾ ਟਿਕਰੀਆ ਬੈਕਗ੍ਰਾਉਂਡ ਸੀਗੀ ਇਹਨਾਂ ਦੇ ਚੌਲ ਦੇ ਤੱਕ ਇੱਕ ਦੋੜੇ ਨੇ ਸਾਹਮਣੇ ਆਈ ਅੱਲੇ ਬਾਕ ਦਿਲ ਮੇਰੀ ਸਟੇਜ ਹੈ ਉਸ ਤੋਂ ਬਾਅਦ ਦੱਸਾਂਗੇ ਜੋ ਵੀ ਹੈ ਜੋ ਵੀ ਘੰਟੇ ਦੇ ਅੰਦਰ ਅੰਦਰ ਕੰਮ ਕਿਉਂ ਕੋਈ ਸਪੈਸ਼ਲ ਟਿਪ ਮਿਲੀ ਸੀ ਕਿਵੇਂ ਮਦਦ ਹੋ ਸਕਦੀ ਉਹ ਨਹੀਂ ਸਾਡੀ ਹਿਊਮਨਿਟਰੀ ਜਿੰਨ ਸਾਰੀ ਟੈਕਨੀਕਲ ਟੀਮਾਂ ਲੱਗੀਆਂ ਕਾਫੀ ਸਟਰੋਂਗ ਨੇ ਹਿਊਮਨਿਟਰੀ ਬੇਸਿਸ ਤੇ ਸਾਡੇ ਡੈਡੀਕੇਟਿਡ ਟੀਮ ਲਗਾਤਾਰ ਬਿਨਾ ਸੋਏ ਲੱਗੀਆਂ ਨੇ ਇਸ ਤੇ ਉੱਪਰ ਜਿਹੜਾ ਵੈਪਨ ਬਣਾਇਆ ਇਸ ਟਾਈਪ ਦਾ ਵੈਪਨ ਇਹ ਕਿੱਥੋਂ ਲੈ ਕੇ ਆਏ ਸੀ ਪਰਮ ਵਸਾਈ ਦੇ ਜੇ ਦੇਖਿਆ ਜਾਵੇ ਤੇ ਪਹਿਲੀ ਨਜ਼ਰੇ ਉਹ ਇੱਕ ਅ ਅਫਰਾਦਿਸੀ ਲੱਗਦਾ ਠੀਕ ਹੈ ਪਰ ਹੈ ਸੋਫਿਸਟੀਕੇਟਿਡ ਕਿੰਨੇ ਬੋਲਦਾ ਬੱਤੀ ਬੁੱਲਦ ਲੱਗ ਸਰ ਮਾਰਦਾ ਚਾਰ ਜਣੇ ਸੀ ਜਾਂ ਸਭ ਨੇ ਮਾਰਦਾ ਸੀ ਦੱਸਿਆ ਨਾ ਚਾਰ ਜਣੇ ਨੇ ਐਗਜ਼ੀਕਿਊਟ ਕੀਤਾ ਤਿੰਨੇ ਆਨੇ ਅਸਿਸਟ ਕੀਤਾ ਇਹ ਦਰਸਨ ਕੱਥੇ ਕੀ ਰਹੇ ਸੀ ਜਾਂ ਮਰੇ ਸੀ ਜਾਂ ਕਿਵੇਂ ਕਿਉਂ ਜਣੇ ਖਿਲਾਉਂਦੇ ਹੋ عمر ਕੀ ਸੀ ਇਹਨਾਂ ਦੀ ਇਹਨਾਂ ਦੀ ਉਮਰ ਦੇ ਕੋਲ ਹੀ ਹੋਈ ਹੈ ਜੀ ਆਪਣੇ 21-22 ਸਾਲ ਤੋਂ ਲੈ ਕੇ 34-35 ਸਾਲ ਤੱਕ ਦੀ ਉਮਰ ਥੈਂਕ ਯੂ